ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਸਾਰਿਆਂ ਦੇ ਪੇਪਰ ਦੀ ਤਿਆਰੀ ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੋਵੇਗੀ। ਅੱਜ ਆਪਾਂ ਸਪੈਸ਼ਲ ਸੰਡੇ ਟੈਸਟ ਸੀਰੀਜ਼ ਦਾ ਪੇਪਰ ਨੰਬਰ 39 ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, 38 ਪੇਪਰ ਆਪਾਂ ਇਸ ਤੋਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ, ਜਿਹੜੇ ਕਿ ਵੱਖ-ਵੱਖ ਵਿਸ਼ਿਆਂ 'ਤੇ ਨੇ। ਅੱਜ ਦਾ ਵੀ ਜਿਹੜਾ ਆਪਾਂ ਇਸ ਦੇ ਵਿੱਚ ਪੈਰਾਗ੍ਰਾਫ ਲੈ ਕੇ ਆਏ ਹਾਂ, ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਹੈ। ਕੋਸ਼ਿਸ਼ ਹੁੰਦੀ ਹੈ ਵੱਖ-ਵੱਖ ਤੁਹਾਡੇ ਵਾਸਤੇ ਅਲੱਗ ਮੈਟਰ ਲੈ ਕੇ ਆਈਏ ਹਰ ਇੱਕ ਪੇਪਰ ਦੇ ਵਿੱਚ। ਜੇਕਰ ਤੁਸੀਂ ਬੜੇ ਵਧੀਆ ਤਰੀਕੇ ਨਾਲ ਇੰਗਲਿਸ਼ ਤੇ ਪੰਜਾਬੀ ਸਟੈਨੋਗ੍ਰਾਫੀ ਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਚੱਲ ਰਹੇ ਪੇਡ ਗਰੁੱਪ ਨਾਲ ਜੁੜ ਸਕਦੇ ਹੋ, ਜਿਸ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਹਾਂਜੀ, ਕਰਦੇ ਹਾਂ ਅੱਜ ਦਾ ਆਪਾਂ ਸਪੈਸ਼ਲ ਸੰਡੇ ਟੈਸਟ ਸੀਰੀਜ਼ ਦਾ 39 ਨੰਬਰ ਪੇਪਰ ਸ਼ੁਰੂ। ਸਟਾਰਟ। ਬਹੁਤ ਹੀ ਮਿੱਠਾ ਸ਼ਬਦ ਹੈ ਸੰਧਾਰਾ ਡੰਡੇ, ਨਿਰਾ ਸੰਧੂਰੀ ਅੰਬ ਵਰਗਾ ਮਿੱਠਾ ਡੰਡੇ। ਸੰਧਾਰੇ ਦਾ ਮਹੱਤਵ ਉਹ ਹੀ ਜਾਣਦੇ ਹਨ, ਜਿਨ੍ਹਾਂ ਮਾਪਿਆਂ ਜਾਂ ਭਰਾਵਾਂ ਨੇ ਮੋਹ ਭਰੇ ਮਨਾਂ ਨਾਲ ਧੀਆਂ-ਭੈਣਾਂ ਨੂੰ ਸੰਧਾਰੇ ਦਿੱਤੇ ਹੁੰਦੇ ਹਨ, ਜਾਂ ਫਿਰ ਸੰਧਾਰੇ ਦੀ ਅਹਿਮੀਅਤ ਉਹ ਧੀਆਂ-ਭੈਣਾਂ ਜਾਣਦੀਆਂ ਹਨ, ਜਿਨ੍ਹਾਂ ਨੂੰ ਲੋਹੜੀ, ਤੀਆਂ ਜਾਂ ਸਰਘੀ ਦੇ ਸੰਧਾਰੇ ਆਉਂਦੇ ਹਨ ਡੰਡੇ। ਇਹ ਰੀਤੀ-ਰਿਵਾਜ ਸਾਡੇ ਪੁਰਖਿਆਂ ਨੇ ਮਿਲਵਰਤਣ ਦੀ ਸੋਚ ਨੂੰ ਮੁੱਖ ਰੱਖਦਿਆਂ ਬਣਾਏ ਹੋਣਗੇ ਡੰਡੇ। ਪੁਰਾਣੇ ਸਮੇਂ ਆਉਣ-ਜਾਣ ਲਈ ਸਾਡੇ ਕੋਲ ਐਨੀਆਂ ਸਹੂਲਤਾਂ ਨਹੀਂ ਸਨ, ਸੋ ਇਹ ਮੌਕੇ ਮਿਲਣ ਦਾ ਸਬੱਬ ਬਣ ਜਾਂਦੇ ਡੰਡੇ। ਉਨ੍ਹਾਂ ਸਮਿਆਂ ਵਿੱਚ ਦਿਖਾਵੇ ਦੀ ਭਾਵਨਾ ਵੀ ਅੱਜ ਵਾਂਗ ਸਿਖ਼ਰ 'ਤੇ ਨਹੀਂ ਸੀ ਡੰਡੇ। ਇਹ ਸੰਧਾਰੇ ਮੋਹ-ਮੁਹੱਬਤਾਂ ਦੇ ਪ੍ਰਤੀਕ ਹੁੰਦੇ ਡੰਡੇ। ਜੇ ਕਿਸੇ ਕਾਰਨ ਵੱਸ ਧੀ-ਭੈਣ ਦਾ ਸੰਧਾਰਾ ਮੌਕੇ ਨਾਲ ਨਾ ਪੁੱਜਦਾ ਤਾਂ ਉਸ ਨੂੰ ਸ਼ਰੀਕਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ। ਇਹ ਸੰਧਾਰੇ ਜਿਨ੍ਹਾਂ ਵਿੱਚ ਕੱਪੜੇ-ਲੀੜੇ ਦੇ ਨਾਲ ਪਹਿਲੇ ਸੰਧਾਰੇ ਵਿੱਚ ਕੋਈ ਛੋਟਾ-ਮੋਟਾ ਗਹਿਣਾ ਵੀ ਹੁੰਦਾ ਤੇ ਲੱਡੂ-ਘਿਓ ਵੀ। ਬਾਅਦ ਵਿੱਚ ਬਿਸਕੁਟਾਂ ਦਾ ਸੰਧਾਰਾ ਦਿੱਤਾ ਜਾਣ ਲੱਗਾ। ਖਾਣ ਵਾਲੀ ਇਹ ਸਮੱਗਰੀ ਸ਼ਰੀਕੇ-ਭਾਈਚਾਰੇ ਵਿੱਚ ਵੰਡੀ ਜਾਂਦੀ। ਸੰਧਾਰਾ ਅੱਜ ਵੀ ਦਿੱਤੇ ਜਾਂਦੇ ਹਨ, ਪਰ ਉਹਨਾਂ ਦਾ ਸਰੂਪ ਬਦਲ ਗਿਆ ਹੈ। ਪ੍ਰੇਮ ਦੀ ਭਾਵਨਾ ਨਾਲੋਂ ਦਿਖਾਵੇ ਦੀ ਭਾਵਨਾ ਵਧ ਗਈ ਹੈ। ਅਸੀਂ ਮਾਡਰਨ ਬਣ। ਹਾਂਜੀ, 2 ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਇਸ ਪੈਰਾਗ੍ਰਾਫ ਨੂੰ ਪੜ੍ਹ ਲਓਗੇ, ਉਸ ਤੋਂ ਬਾਅਦ ਅਗਲਾ ਪੈਰਾ ਤੁਹਾਨੂੰ ਬੋਲਿਆ ਜਾਵੇਗਾ। ਵੀਡੀਓ ਖਾਲੀ ਚੱਲੇਗੀ 2 ਮਿੰਟ। ਹਾਂਜੀ, ਸੈਕਿੰਡ ਪੈਰਾਗ੍ਰਾਫ ਲਿਖਾਂਗੇ। Ready, start. Iran ਅਤੇ ਇਜ਼ਰਾਈਲ ਦਰਮਿਆਨ ਜੰਗਬੰਦੀ ਹੋ ਚੁੱਕੀ ਹੈ, ਪਰ 12 ਦਿਨ ਚੱਲੇ ਯੁੱਧ ਦੌਰਾਨ ਦੋਹਾਂ ਦੇਸ਼ਾਂ ਵਿੱਚ ਵਿਆਪਕ ਤਬਾਹੀ ਹੋਈ ਹੈ। ਇਜ਼ਰਾਈਲ ਨੇ 13 ਜੂਨ ਨੂੰ ਜਦੋਂ ਈਰਾਨ 'ਤੇ ਹਮਲਾ ਕੀਤਾ ਸੀ ਤਾਂ ਉਸ ਦਾ ਕਹਿਣਾ ਸੀ ਕਿ ਈਰਾਨ ਨੂੰ ਪਰਮਾਣੂ ਹਥਿਆਰ ਬਣਾਉਣ ਤੋਂ ਰੋਕਣ ਲਈ ਹਮਲਾ ਕਰਨਾ ਜ਼ਰੂਰੀ ਸੀ। ਇਜ਼ਰਾਈਲ ਨੇ ਦਾਅਵਾ ਕੀਤਾ ਸੀ ਕਿ ਈਰਾਨ ਵੱਲੋਂ ਤਿੰਨ ਥਾਵਾਂ 'ਤੇ ਖੁਫ਼ੀਆ ਤਰੀਕੇ ਨਾਲ਼ ਪਰਮਾਣੂ ਹਥਿਆਰ ਤਿਆਰ ਕਰਨ ਲਈ ਗਤੀਵਿਧੀਆਂ ਚਲਾਈਆਂ ਜਾ ਰਹੀਆਂ ਹਨ। ਇਜ਼ਰਾਈਲ ਇਨ੍ਹਾਂ ਪਰਮਾਣੂ ਕਾਰਵਾਈਆਂ ਨੂੰ ਰੋਕਣ ਲਈ ਈਰਾਨ ਦੇ ਉਹ ਖੁਫ਼ੀਆ ਟਿਕਾਣੇ ਤਬਾਹ ਕਰਨਾ ਚਾਹੁੰਦਾ ਸੀ, ਪਰ ਕੀ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੋ ਗਿਆ ਜਾਂ ਸਾਰੇ ਮਿਜ਼ਾਈਲ, ਡਰੋਨ ਤੇ ਹਵਾਈ ਹਮਲੇ ਵੀ ਈਰਾਨ ਦੇ ਪਰਮਾਣੂ ਪ੍ਰੋਗਰਾਮ ਦਾ ਕੁਝ ਨਹੀਂ ਵਿਗਾੜ ਸਕੇ? ਇਜ਼ਰਾਈਲ ਨੇ ਭਾਵੇਂ ਅਮਰੀਕਾ ਦੀ ਸ਼ਹਿ 'ਤੇ ਹੀ ਇਹ ਹਮਲਾ ਕੀਤਾ ਸੀ, ਪਰ ਸ਼ੁਰੂ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਲਾਨ ਕੀਤਾ ਸੀ ਕਿ ਉਹ ਇਸ ਯੁੱਧ ਵਿੱਚ ਸ਼ਾਮਿਲ ਨਹੀਂ ਹੋਣਗੇ, ਪਰ ਉਹ 48 ਘੰਟੇ ਬਾਅਦ ਹੀ ਆਪਣੇ ਦਾਅਵੇ ਤੋਂ ਮੁੱਕਰ ਗਏ। ਪਹਿਲਾਂ ਉਨ੍ਹਾਂ ਹਮਲੇ ਲਈ ਇਜ਼ਰਾਈਲ ਦੀ ਨਿੰਦਾ ਵੀ ਕੀਤੀ, ਪਰ ਫਿਰ ਆਪ ਵੀ ਯੁੱਧ ਵਿੱਚ ਸ਼ਾਮਿਲ ਹੋ ਗਏ। ਦਰਅਸਲ ਮਸਲਾ ਇਕੱਲੇ ਪਰਮਾਣੂ ਹਥਿਆਰਾਂ ਦਾ ਨਹੀਂ ਹੈ। ਈਰਾਨ ਵਿੱਚ ਤੇਲ ਦੇ ਭੰਡਾਰ ਹਨ ਅਤੇ ਉਹ ਕੱਟੜ ਇਸਲਾਮੀ ਦੇਸ਼ ਹੈ। ਭੂਗੋਲਿਕ ਤੌਰ 'ਤੇ ਉਹ ਪਾਕਿਸਤਾਨ ਅਤੇ ਅਫ਼ਗਾਨਿਸਤਾਨ ਦੇ ਉੱਪਰ ਸਥਿਤ ਹੈ।